ਬਹੁਤ ਸਾਰੇ ਨਾਟਕ ਤਾਂ ਭਾਜੀ ਦੇ ਵੀ ਮੈਂ ਕਰਦਾ ਤੇ ਭਾਜੀ ਦੇ ਨਾਲ ਨਾਲ ਮੈਂ ਜਿਹੜੀਆਂ ਮੌਕੇ ਦੀਆਂ ਸਕ੍ਰਿਪਟਾਂ ਹੁੰਦੀਆਂ ਨੇ, ਉਹ ਖੁਦ ਵੀ ਕਰ ਲੈਂਦੇ ਹਾਂ। ਵੀ ਮੌਕੇ ਤੇ ਸਾਨੂੰ ਕੋਈ ਸਕ੍ਰਿਪਟ ਚਾਹੀਦੀ ਆ ਜਾਂ ਕੋਈ ਇਸ਼ੂ ਆ ਜਾਂ ਕਿਸਾਨੀ ਤੇ ਆ ਜਾਂ ਮਜ਼ਦੂਰਾਂ ਤੇ ਆ, ਤੇ ਪਤਾ ਲੱਗ ਜਾਂਦਾ, ਕਿਉਂਕਿ ਸਿੱਖਿਆ ਤਾਂ ਉਹਨਾਂ ਸਕ੍ਰਿਪਟਾਂ ਦੇ ਵਿੱਚੋਂ ਆ, ਭਾਜੀ ਤੋਂ ਹੀ ਸਿੱਖਿਆ ਵੀ ਤੁਸੀਂ ਮੌਕੇ ਤੇ ਕੀ ਸਕ੍ਰਿਪਟ ਆ। ਇੱਥੇ ਆਮ ਲੋਕਾਂ ਦੇ ਵਿੱਚ ਜਦੋਂ ਤੁਸੀਂ ਨਾਟਕ ਕਰਨਾ ਤਾਂ ਨਾਟਕ ਤੁਹਾਡਾ ਉਹ ਹੋਣਾ ਚਾਹੀਦਾ ਜਿਹੜਾ ਆਮ ਲੋਕਾਂ ਦੀ ਪਹੁੰਚ ਵਿੱਚ ਹੋਵੇ, ਜਿਹੜਾ ਉਹਨਾਂ ਨੂੰ ਸੋਚਣ ਤੇ, ਸਮਝਣ ਤੇ, ਲੜਨ ਤੇ ਮਜਬੂਰ ਕਰੇ ਆਪਦੇ ਹੱਕਾਂ ਨੂੰ। ਵਿਸ਼ਾ ਜਿਹੜਾ 40 ਸਾਲ ਪਹਿਲਾਂ ਦਾ ਨਾਟਕ ਲਿਖਿਆ, ਜੇ ਤੁਸੀਂ ਅੱਜ ਵੀ ਕਰੋਗੇ ਤਾਂ ਲੱਗਦਾ ਹੋਊਗਾ ਯਾਰ ਵੀ ਇਹ ਤਾਂ ਅੱਜ ਨਾਲ ਵੀ ਢੁਕਦਾ, ਹਨਾ? ਜੇ ਆਪਾਂ ਨਵਾਂ ਜਨਮ ਨਾਟਕ ਕਰ ਲਈਏ ਤੇ ਨਵਾਂ ਜਨਮ ਦੇ ਵਿੱਚ ਅੱਜ ਵੀ ਉਹੀ ਜਿਹੜਾ ਗਰੀਬ ਲੋਕ ਆ, ਹੀਨਤਾ ਮਹਿਸੂਸ ਕਰਦਾ ਜਾਂ ਜਾਤ ਪਾਤ ਨੂੰ ਉਹ ਕਰਦਾ, ਪਰ ਉਹ ਅੱਜ ਵੀ ਰੈਲੇਵੈਂਟ ਲੱਗਦਾ। ਭਾਈ ਦੱਸਦੇ ਹੁੰਦੇ ਵੀ ਬੱਚਾ ਭਾਵੇਂ ਗਰੀਬ ਦਾ ਭਾਵੇਂ ਅਮੀਰ ਦਾ, ਉਹਨੂੰ ਪੜ੍ਹਨ ਦਾ ਹੱਕ ਹੋਣਾ ਚਾਹੀਦਾ ਤੇ ਇੱਕੋ ਜਿਹੇ ਸਕੂਲ ਹੋਣੇ ਚਾਹੀਦੇ ਨੇ, ਇੱਕੋ ਜਿਹੀਆਂ ਵਰਦੀਆਂ ਹੋਣੀਆਂ ਚਾਹੀਦੀਆਂ ਤਾਂ ਕਿ ਪਤਾ ਨਾ ਲੱਗ ਸਕੇ ਵੀ ਇਹ ਗਰੀਬ ਦਾ ਬੱਚਾ ਜਾਂ ਅਮੀਰ ਦਾ ਬੱਚਾ, ਵੀ ਉਹਨੂੰ ਪੜ੍ਹਾਈ ਦਾ ਪੂਰਾ ਹੱਕ ਮਿਲਣਾ ਚਾਹੀਦਾ। ਨਾਟਕ ਦਾ ਰੁਝਾਨ ਹੁਣ ਘੱਟ ਆ ਪਹਿਲਾਂ ਨਾਲੋਂ ਵੀ ਵੈਬ ਸੀਰੀਜ਼ਾਂ ਨੇ, ਸਾਰਾ ਕੁਝ ਹੈਗਾ, ਕਿਉਂਕਿ ਪਹਿਲਾਂ ਇੰਨੇ ਸਾਧਨ ਨਹੀਂ ਸੀ, ਹੁਣ ਸਾਧਨ ਨੇ।
ਜੀ।
ਟਾਈਮ ਦੇ ਹਿਸਾਬ ਨਾਲ ਮੈਂ ਕਿਹਾ ਠੀਕ ਆ, ਚੱਲੀ ਜਾ ਰਿਹਾ ਸਭ ਕੁਝ।
ਗੁਜ਼ਾਰਾ ਹੋ ਜਾਂਦਾ।
2024 ਚ ਮੇਰੀਆਂ ਚਾਰ ਪੰਜ ਫਿਲਮਾਂ ਰਿਲੀਜ਼ ਹੋਈਆਂ ਹੋਣਗੀਆਂ ਜਿਨ੍ਹਾਂ ਦੇ ਵਿੱਚੋਂ ਜੱਟ ਐਂਡ ਜੂਲੀਅਟ 3 ਸੀ, 3 ਸੀ, ਛਿੰਦਾ ਛਿੰਦਾ ਸੀ, ਬੂਹੇ ਬਾਰੀਆਂ ਸੀ
ਜੀ। ਜੀ।
ਓਏ ਭੋਲੇ ਓਏ ਸੀ।
ਜੀ।
ਹਾਂ, ਪੰਜ ਛੇ ਫਿਲਮਾਂ ਤਾਂ ਮੇਰੇ ਖਿਆਲ ਇਸੇ ਵੀ ਸਾਲ 'ਚ ਹੀ ਰਿਲੀਜ਼ ਹੋਈਆਂ ਸੀ।
ਜੀ।
ਰੁਜ਼ਗਾਰ ਵੀ ਇਹ ਦੇ ਸਕਦਾ ਤੁਹਾਨੂੰ ਨਾਟਕ, ਜੇ ਨਾਟਕ ਹੋਣਗੇ ਤਾਂ ਰੁਜ਼ਗਾਰ ਵੀ ਤੁਹਾਨੂੰ ਦੇਗਾ ਹੀ ਨਾ।
ਜੀ।
ਹਨਾ, ਇਹ ਕੰਮ ਪਹਿਲਾਂ, ਫਿਲਮਾਂ ਤਾਂ ਦੂਜਾ ਸੈਕੰਡਰੀ ਆ ਉਹ ਤਾਂ।
ਜੀ। ਜੀ। ਦੋਸਤੋ, ਸਾਹਿਤ ਦੀਆਂ ਬਹੁਤ ਸਾਰੀਆਂ ਵੰਨਗੀਆਂ ਤੇ ਉਹਨਾਂ ਵੰਨਗੀਆਂ ਦੇ ਵਿੱਚੋਂ ਨਾਟਕ ਇੱਕ ਅਜਿਹੀ ਵਿਧਾ ਜਿਹੜੀ ਲਿਖੀ ਵੀ ਜਾਂਦੀ ਆ ਤੇ ਸਟੇਜ ਦੇ ਉੱਤੇ ਆ ਜਿਹੜੀ ਉਸ ਦਾ ਮੰਚਨ ਵੀ ਕੀਤਾ ਜਾਂਦਾ, ਮਤਲਬ ਲੋਕਾਂ ਦੇ ਸਾਹਮਣੇ ਪੇਸ਼ ਵੀ ਕੀਤੀ ਜਾਂਦੀ ਹੈਗੀ ਆ। ਵੈਸੇ ਤਾਂ ਸਾਹਿਤ ਤੁਹਾਨੂੰ ਦੱਸ ਦਈਏ ਕਿ ਆਮ ਤੌਰ ਦੇ ਉੱਤੇ ਇਹ ਹੁੰਦਾ ਹੈਗਾ ਕਿ ਪੜ੍ਹੇ ਲਿਖੇ ਲੋਕ ਹੀ ਸਾਹਿਤ ਦੀ ਵਿਧਾ ਦਾ ਆਨੰਦ ਮਾਣਦੇ ਆ ਤੇ ਨਾਟਕ ਦੀ ਵਿਧਾ ਜਿਹੜੀ ਉਹ ਅਨਪੜ੍ਹ ਵੀ ਆ ਜਿਹੜਾ ਉਸ ਦਾ ਆਨੰਦ ਮਾਣ ਸਕਦੇ ਆ। ਭਾਰਤ ਦੀ ਲੰਮੀ ਪਰੰਪਰਾ ਰਹੀ ਹੈਗੀ ਆ ਨਾਟਕ ਦੇ ਵਿੱਚ ਤੇ ਸਾਡੇ ਇੱਧਰ ਪੱਛਮੀ ਸੱਭਿਆਚਾਰ, ਕਿਉਂਕਿ ਅੰਗਰੇਜ਼ਾਂ ਦੇ ਆਉਣ ਤੋਂ ਬਾਅਦ ਆ ਜਿਹੜਾ ਨਵੀਂ ਤਰਜ਼ ਦੇ ਨਾਟਕ ਸ਼ੁਰੂ ਹੋਏ ਤੇ ਇੱਕ ਨਵੀਂ ਪਿਰਤ ਆ ਜਿਹੜੀ ਉਹ ਨਾਟਕ ਦਾ ਇੱਕ ਨਵਾਂ ਇਤਿਹਾਸ ਆ ਜਿਹੜਾ ਸਾਨੂੰ ਦੇਖਣ ਨੂੰ ਮਿਲਿਆ। ਇਸ ਤੋਂ ਬਾਅਦ ਸਾਹਿਤ ਦੇ ਵਿੱਚ ਜੇਕਰ ਆਪਾਂ ਦੇਖੀਏ ਤਾਂ ਦੋ ਤਰ੍ਹਾਂ ਦੇ ਲੋਕ ਆ, ਇੱਕ ਜਿਹੜੇ ਸਿਰਫ ਕਲਾ ਕਲਾ ਦੇ ਲਈ ਤੇ ਦੂਜੇ ਆ ਜਿਹੜੇ ਇਸ ਸਿਧਾਂਤ ਦੇ ਉੱਤੇ ਸਾਹਿਤ ਰਚਨਾ ਕਰ ਰਹੇ ਹੈਗੇ ਕਿ ਕਲਾ ਲੋਕਾਂ ਦੇ ਲਈ। ਤੇ ਉਹਨਾਂ ਹੀ ਲੋਕਾਂ ਦੇ ਵਿੱਚੋਂ ਗੁਰਸ਼ਰਨ ਭਾਜੀ ਤੇ ਉਹਨਾਂ ਦੇ ਇਸ ਤੋਂ ਬਾਅਦ ਆਉਣ ਵਾਲੇ ਜਿੰਨੇ ਵੀ ਨਾਟਕਕਾਰ ਹੋਏ ਹੈਗੇ, ਉਹਨਾਂ ਨੇ ਇੱਕ ਅਜਿਹੀ ਪਰੰਪਰਾ ਕਾਇਮ ਕੀਤੀ ਜਿਸ ਦੇ ਰਾਹੀਂ ਆ ਜਿਹੜਾ ਉਹਨਾਂ ਨੇ ਕਲਾ ਜਿਹੜੀ ਆ, ਨਾਟਕ ਦੀ ਕਲਾ ਜਿਹੜੀ ਉਹ ਲੋਕਾਂ ਦੇ ਲਈ ਸਮਰਪਿਤ ਕੀਤੀ ਤੇ ਲੋਕਾਂ ਦੇ ਲਈ ਬਹੁਤ ਸਾਰੇ ਨਾਟਕ ਆ ਜਿਹੜੇ ਉਹ ਲਿਖੇ। ਅੱਜ ਵੀ ਭਾਵੇਂ ਨਾਟਕ ਦੀ ਵਿਧਾ ਜਿਹੜੀ ਆ ਉਹ ਬਹੁਤ ਘੱਟ ਤੇ ਟਾਵੀਂ ਰਹਿ ਗਈ ਕਿਉਂਕਿ ਨਵੇਂ ਤਕਨੀਕੀ ਸਾਧਨ ਆ ਗਏ, ਪਰ ਫਿਰ ਵੀ ਬਹੁਤ ਸਾਰੇ ਲੋਕ ਆ ਜਿਹੜੇ ਗੁਰਸ਼ਰਨ ਭਾਅ ਦੀ ਜੋ ਪਰੰਪਰਾ ਹੈਗੀ ਆ ਉਸ ਨੂੰ ਅੱਗੇ ਤੋਰ ਰਹੇ ਹੈਗੇ ਆ। ਸੋ ਅੱਜ ਤੁਹਾਡੇ ਨਾਲ ਮੁਲਾਕਾਤ ਕਰਵਾਵਾਂਗੇ ਜੋ ਚੰਡੀਗੜ੍ਹ ਸਕੂਲ ਆਫ ਡਰਾਮਾ ਤੋਂ ਵੀਰ ਗੁਰਸ਼ਰਨ ਭਾਅ ਦੀ ਪਰੰਪਰਾ ਨੂੰ ਅੱਗੇ ਤੋਰ ਰਹੇ ਹੈਗੇ ਆ, ਬਾਈ ਇਕੱਤਰ ਸਿੰਘ ਜੀ। ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਵਾਗਤ ਹੈ ਪਹਿਲਾਂ ਤੁਹਾਡਾ।
ਧੰਨਵਾਦ ਜੀ ਤੁਹਾਡਾ।
ਜੀ।
ਤੇ ਜਿੰਨੇ ਸਾਡੇ ਵੇਖਣ ਵਾਲੇ ਨੇ ਉਹਨਾਂ ਨੂੰ ਵੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਤੇ ਤੁਹਾਡਾ ਵੀ ਧੰਨਵਾਦ।
ਅੱਛਾ ਬਾਈ ਜੀ, ਇਹ ਦੱਸਿਓ ਕਿ ਲੰਬਾ ਸਮਾਂ ਤੁਸੀਂ ਗੁਰਸ਼ਰਨ ਭਾਅ ਦੀ ਪਰੰਪਰਾ ਨੂੰ ਅੱਗੇ ਤੋਰ ਰਹੇ ਹੈਗੇ, ਲੰਬਾ ਸਮਾਂ ਤੁਸੀਂ ਉਹਨਾਂ ਦੇ ਨਾਲ ਵੀ ਬਤੀਤ ਕੀਤਾ ਹੈਗਾ। ਉਹਨਾਂ ਦੇ ਜਾਣ ਤੋਂ ਬਾਅਦ ਹੁਣ ਤੀਕ ਦਾ ਜਿਹੜਾ ਤੁਹਾਡਾ ਸਫ਼ਰ ਹੈਗਾ ਨਾਟਕ ਦਾ, ਉਹ ਕਿਸ ਤਰ੍ਹਾਂ ਦਾ ਰਿਹਾ ਹੈਗਾ?
ਭਾਜੀ ਦੇ ਜਾਣ ਤੋਂ ਬਾਅਦ, ਜਦੋਂ ਭਾਜੀ ਦੇ ਨਾਲ ਕੰਮ ਕਰਦੇ ਸੀ ਉਦੋਂ ਸੌਖਾ ਲੱਗਦਾ ਸੀ, ਕਿਉਂਕਿ ਉਹ ਸੌਖਾ ਇਸ ਕਰਕੇ ਲੱਗਦਾ ਸੀ ਕਿਉਂਕਿ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਜੇ ਬਾਪੂ ਸਿਰ ਤੇ ਆ ਤੇ ਪੁੱਤ ਜਿਹੋ ਜਿਹਾ ਮਰਜ਼ੀ ਕੰਮ ਕਰ ਲੈਣ ਤੇ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜ਼ਿੰਮੇਵਾਰ ਬਾਪੂ ਹੋ ਜਾਂਦਾ। ਤੇ ਜਦੋਂ ਉਹਨਾਂ ਦੇ ਜਾਣ ਤੋਂ ਬਾਅਦ ਕੰਮ ਸ਼ੁਰੂ ਕੀਤਾ, ਵੀ ਉਹਨਾਂ ਦੇ ਜਾਣ ਤੋਂ ਬਾਅਦ ਜ਼ਿੰਮੇਵਾਰੀ ਸੰਭਾਲੀ, ਤਾਂ ਉਦੋਂ ਥੋੜ੍ਹਾ ਜਿਹਾ ਔਖਾ ਤਾਂ ਹੈਗਾ ਹੀ ਸੀ, ਕਿਉਂਕਿ ਕੰਮ ਵੀ ਠੀਕ ਕਰਨਾ ਸੀ ਤੇ ਇੱਕ ਉਹਨਾਂ ਦਾ ਜਾਣ ਦਾ ਝਟਕਾ ਹੀ ਸੀ ਮੇਰੇ ਵੱਲ ਮੈਨੂੰ, ਕਿਉਂਕਿ ਐਡਾ ਲੰਮਾ ਕੰਮ ਜਿਹੜਾ ਭਾਜੀ ਕਰਕੇ ਗਏ ਸੀ ਉਹ ਸੰਭਾਲਣਾ ਸੌਖਾ ਨਹੀਂ ਸੀਗਾ।
ਜੀ।
ਸੋ ਕੋਸ਼ਿਸ਼ ਕਰ ਰਹੇ ਹਾਂ ਵੀ ਉਸ ਕੰਮ ਨੂੰ ਸੰਭਾਲੀਏ, ਉਸ ਪਰੰਪਰਾ ਨੂੰ ਅੱਗੇ ਲੈ ਕੇ ਜਾਈਏ। ਜਿਵੇਂ ਉਹ ਲੋਕਾਂ ਵਾਸਤੇ ਕੰਮ ਕਰਦੇ ਸੀ ਤੇ ਸੋਚ ਰਹੇ ਹਾਂ ਵੀ ਅਸੀਂ ਵੀ ਉਸੇ ਤਰ੍ਹਾਂ ਕੰਮ ਕਰਦੇ ਰਹੀਏ, ਤਾਂ ਕਿ ਜਿਵੇਂ ਭਾਜੀ ਨੂੰ ਲੋਕ ਯਾਦ ਕਰ ਰਹੇ ਨੇ ਉਵੇਂ ਉਸੇ ਤਰ੍ਹਾਂ ਉਹਨਾਂ ਦਾ ਜਿਹੜਾ ਕੰਮ ਆ, ਜੇ ਅਸੀਂ ਇਸ ਤਰ੍ਹਾਂ ਕਰਦੇ ਰਵਾਂਗੇ ਤਾਂ ਉਹ ਕੰਮ ਮੇਰਾ ਖਿਆਲ ਲੋਕਾਂ ਦੇ ਵਿੱਚ ਜ਼ਿਆਦਾ ਜਿਉਂਦਾ ਰਹੂਗਾ, ਪਤਾ ਲੱਗਦਾ ਰਹੂਗਾ ਵੀ ਹਾਂ ਵੀ ਭਾਜੀ ਦਾ ਇਹ ਕੰਮ ਸੀ ਤੇ ਆਹ ਕੰਮ ਇਸੇ ਤਰ੍ਹਾਂ ਅੱਗੇ ਤੁਰ ਰਿਹਾ।
ਅੱਛਾ ਬਾਈ ਇਕੱਤਰ ਜੀ, ਇਹ ਦੱਸਿਓ ਕਿ ਗੁਰਸ਼ਰਨ ਜੀ ਭਾਜੀ ਕਾਫੀ ਸਾਰੀਆਂ ਸਕ੍ਰਿਪਟਾਂ ਖੁਦ ਲਿਖਦੇ ਰਹੇ ਆ, ਮੰਚਨ ਕਰਦੇ ਰਹੇ ਹੈਗੇ ਆ।
ਬਿਲਕੁਲ।
ਤੁਸੀਂ ਜੋ ਉਹਨਾਂ ਤੋਂ ਬਾਅਦ ਆ ਜਿਹੜਾ ਉਹਨਾਂ ਦੇ ਲਿਖੇ ਹੋਏ ਨਾਟਕਾਂ ਨੂੰ ਹੀ ਮੰਚਨ ਕਰਦੇ ਰਹੇ ਹੋ ਜਾਂ ਖੁਦ ਵੀ ਕੋਈ ਸਕ੍ਰਿਪਟ ਲਿਖਦੇ ਹੋ?
ਨਹੀਂ, ਉਹਨਾਂ ਦੇ ਜਾਣ ਤੋਂ ਬਾਅਦ ਬਹੁਤ ਸਾਰੇ ਨਾਟਕ ਤਾਂ ਭਾਜੀ ਦੇ ਵੀ ਮੈਂ ਕਰਦਾ ਤੇ ਭਾਜੀ ਦੇ ਨਾਲ ਨਾਲ ਮੈਂ ਜਿਹੜੀਆਂ ਮੌਕੇ ਦੀਆਂ ਸਕ੍ਰਿਪਟਾਂ ਹੁੰਦੀਆਂ ਨੇ, ਉਹ ਖੁਦ ਵੀ ਕਰ ਲੈਂਦੇ ਆ। ਵੀ ਮੌਕੇ ਤੇ ਸਾਨੂੰ ਕੋਈ ਸਕ੍ਰਿਪਟ ਚਾਹੀਦੀ ਆ ਜਾਂ ਕੋਈ ਇਸ਼ੂ ਆ ਜਾਂ ਕਿਸਾਨੀ ਤੇ ਆ ਜਾਂ ਮਜ਼ਦੂਰਾਂ ਤੇ ਆ, ਤੇ ਪਤਾ ਲੱਗ ਜਾਂਦਾ, ਕਿਉਂਕਿ ਸਿੱਖਿਆ ਤਾਂ ਉਹਨਾਂ ਸਕ੍ਰਿਪਟਾਂ ਦੇ ਵਿੱਚੋਂ ਆ, ਭਾਜੀ ਤੋਂ ਹੀ ਸਿੱਖਿਆ ਵੀ ਤੁਸੀਂ ਮੌਕੇ ਤੇ ਕੀ ਸਕ੍ਰਿਪਟ ਆ, ਕੀ ਡਿਮਾਂਡ ਚੱਲ ਰਹੀ ਆ, ਉਸ ਦੇ ਹਿਸਾਬ ਨਾਲ ਸਕ੍ਰਿਪਟ ਨੂੰ ਅਸੀਂ ਕਰ ਲੈਂਦੇ ਹਾਂ।
ਜੀ। ਅੱਛਾ ਬਾਈ ਜੀ, ਇਹ ਦੱਸਿਓ ਕਿ ਹੁਣ ਤੀਕ ਆ ਜਿਹੜਾ ਤੁਸੀਂ ਕਿੰਨੇ ਕੁ ਨਾਟਕ ਆ ਜਿਹੜੇ, ਕਿੰਨੇ ਕੁ ਪਿੰਡਾਂ ਦੇ ਵਿੱਚ, ਸ਼ਹਿਰਾਂ ਕਸਬਿਆਂ ਦੇ ਵਿੱਚ ਕਿੰਨੇ ਕੁ ਸ਼ੋਅ ਆ ਜਿਹੜੇ ਉਹ ਲਾ ਚੁੱਕੇ ਹੋ?
ਗਿਣਤੀ ਤਾਂ ਹੈ ਨਹੀਂ ਕੋਈ ਖਾਸ।
ਅੱਛਾ।
ਵੀ ਗਿਣਤੀ ਇਸ ਕਰਕੇ ਨਹੀਂ ਕਿਉਂਕਿ ਦਿਨ ਰਾਤ ਚੱਲਦੇ ਰਹੇ ਆ, ਜਦੋਂ ਭਾਜੀ ਦੇ ਨਾਲ ਦੋ ਦੋ, ਤਿੰਨ ਤਿੰਨ, ਚਾਰ ਚਾਰ ਪ੍ਰੋਗਰਾਮ ਹੁੰਦੇ ਰਹੇ ਆ ਤੇ ਮਤਲਬ ਦਿਨ ਰਾਤ ਹੀ ਚੱਲਦੇ ਰਹੇ ਆ।
ਜੀ।
ਤੇ ਹਜ਼ਾਰਾਂ ਦੇ ਹਿਸਾਬ ਨਾਲ ਮੇਰਾ ਖਿਆਲ ਪਰਫਾਰਮੈਂਸ ਹੋ ਗਈਆਂ ਹੋਣਗੀਆਂ ਹੁਣ ਤੀਕਰ।
ਜੀ। ਅੱਛਾ, ਇਹ ਦੱਸਿਓ ਕਿ ਤੁਸੀਂ ਉਹਨਾਂ ਦੇ ਨਾਲ ਵਿਚਰਦੇ ਰਹੇ ਹੋ, ਸੁਭਾਅ ਕਿਸ ਤਰ੍ਹਾਂ ਦਾ ਸੀਗਾ ਉਹਨਾਂ ਦਾ?
ਬਹੁਤ ਹੀ ਵਧੀਆ।
ਜੀ।
ਬਹੁਤ ਹੀ ਅੱਛਾ, ਬਹੁਤ ਕਮਾਲ ਦਾ ਸੁਭਾਅ ਸੀ ਉਹਨਾਂ ਦਾ, ਕਿਉਂਕਿ ਜੇ ਇੰਨਾ ਵਧੀਆ ਜਿਹੜਾ ਇੰਨਾ ਲੰਮਾ ਬੰਦਾ ਕੰਮ ਕਰ ਸਕਦਾ, ਤਾਂ ਜੇ ਠੀਕ ਸੁਭਾਅ ਨਹੀਂ ਹੈ ਤਾਂ ਨਹੀਂ ਕਰ ਸਕਦਾ। ਬੈਠ ਜਾਂਦੇ ਨੇ ਬੰਦੇ, ਪਰ ਉਹ ਇੱਕ ਲਗਾਤਾਰ ਚੱਲਣ ਵਾਲਾ ਦਰਿਆ ਸੀ ਜਿਹੜਾ ਹਮੇਸ਼ਾ ਚੱਲਦਾ ਹੀ ਰਿਹਾ।
ਉਹਨਾਂ ਦੀ ਕੋਈ ਯਾਦ, ਇਹੋ ਜਿਹੀ ਕੋਈ ਘਟਨਾ ਜਿਹੜੀ ਤੁਹਾਨੂੰ ਲੱਗਦਾ ਹੋਵੇ ਕਿ ਸਾਰੀ ਜ਼ਿੰਦਗੀ ਦੇ ਵਿੱਚ ਇੱਕ ਅਨੋਖਾ ਵਰਤਾਰਾ ਵਾਪਰਿਆ ਸਾਡੇ ਨਾਲ, ਕੋਈ ਹੈ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ?
ਯਾਦਾਂ ਤਾਂ ਬਹੁਤ ਨੇ ਪਰ ਉਹਨਾਂ ਦੀਆਂ ਬਹੁਤ ਯਾਦਾਂ ਜਿਹੜੀਆਂ ਸਕ੍ਰਿਪਟ ਨੂੰ ਲੈ ਕੇ ਜੇ ਕਰੀਏ ਤਾਂ ਉਹਨਾਂ ਦੀਆਂ ਇਹੀ ਨੇ ਵੀ ਜਿਵੇਂ ਮਤਲਬ ਕਿ ਜੇ ਕੇਸ ਹੋਇਆ ਆਪਣਾ ਬੰਤ ਸਿੰਘ ਝੱਬਰ ਵਾਲਾ ਕੇਸ ਹੋਇਆ ਸੀ, ਤਾਂ ਉਹਨਾਂ ਨੇ ਇੱਕ ਰਾਤੇ ਰਾਤ ਸਕ੍ਰਿਪਟ ਲਿਖੀ ਤੇ ਦੂਜੇ ਦਿਨ ਸਾਡੇ ਤੋਂ ਪਰਫਾਰਮ ਨਾਟਕ ਕਰਵਾਤਾ ਸੀ।
ਜੀ।
ਵੀ ਇੰਨੀ ਛੇਤੀ ਬੰਦਾ ਨਾਟਕ ਲਿਖ ਕੇ ਦੂਜੇ ਦਿਨ ਟੀਮ ਤੋਂ ਰਿਹਰਸਲ ਕਰਾ ਕੇ ਨਾਟਕ ਕਰਵਾ ਦਿੰਦਾ ਸੀ। ਵੀ ਇੰਨੀ ਕਮਾਲ ਦੀ ਸਕ੍ਰਿਪਟ, ਇੰਨੀ ਕਮਾਲ ਦੀ ਪਕੜ, ਉਹਨਾਂ ਦਾ ਦਿਮਾਗ ਇੰਨਾ ਸੀ ਕਿ ਵੀ ਕੋਈ ਵੀ ਸਕ੍ਰਿਪਟ ਉਹਨਾਂ ਦੇ ਪੋਟਿਆਂ ਤੇ ਉਹਨਾਂ ਨੂੰ ਜੇ ਉਹਨਾਂ ਨੇ ਸੋਚ ਲਿਆ ਵੀ ਆਹ ਮੈਂ ਸਕ੍ਰਿਪਟ ਕਰਨੀ ਆ, ਤੇ ਉਹ ਰਾਤੇ ਰਾਤ ਹੋ ਸਕਦਾ ਸਾਰੀ ਰਾਤ ਜਾਗਣ, ਅਗਲੇ ਦਿਨ ਤੁਸੀਂ ਜੇ ਤੁਹਾਨੂੰ ਟੀਮ ਨੂੰ ਲੈ ਕੇ ਜਾਣਾ ਤਾਂ ਵੀ ਉਹਨੇ ਇੰਨਾ ਪੱਕਾ ਕਰਵਾ ਦੇਣਾ ਸੀਗਾ ਵੀ ਇੰਨੀ ਸਕ੍ਰਿਪਟ ਨੂੰ ਵੀ ਜਾ ਕੇ ਤੁਸੀਂ ਪਰਫਾਰਮ ਕਰ ਸਕਦੇ ਹੋ।
ਬਾਈ, ਇੱਕ ਪਾਸੇ ਦੇਖੀਏ ਆਪਾਂ ਨਾ ਵੀ ਨਾਟਕ ਦੀ ਵਿਧਾ ਵੀ ਕਾਫੀ ਜ਼ਿਆਦਾ ਮਹਿੰਗੀ ਹੋ ਗਈ, ਲਾਈਟਾਂ ਦਾ, ਸਾਊਂਡ ਦਾ, ਕਾਫੀ ਕੁਝ ਆ ਜਾਂਦਾ ਹੈਗਾ ਇਸ ਦੇ ਵਿੱਚ, ਹਨਾ?
ਹਾਂ।
ਪਰ ਭਾਜੀ ਹਰਾਂ ਨੇ ਆ ਜਿਹੜਾ ਨੁੱਕੜ ਨਾਟਕ ਦੀ ਆ ਜਿਹੜੀ ਇੱਕ ਨਵੀਂ ਵਿਧਾ ਲੋਕਾਂ ਦੇ ਸਾਹਮਣੇ ਪੇਸ਼ ਕੀਤੀ, ਥੋੜੇ ਤੋਂ ਥੋੜੇ ਖਰਚੇ ਦੇ ਵਿੱਚ ਲੋਕਾਂ ਦੇ ਸਾਹਮਣੇ ਨਾਟਕ ਲੈ ਕੇ ਆਂਦਾ। ਅੱਜ ਕਿਵੇਂ ਦੇਖਦੇ ਹੈਗੇ ਆ ਉਹਨਾਂ ਦੁਆਰਾ ਉਹ ਚਲਾਈ ਹੋਈ ਪਰੰਪਰਾ ਨੂੰ ਤੇ ਦੂਜੇ ਪਾਸੇ ਇੰਨੇ ਇੰਨੇ ਮਹਿੰਗੀਆਂ ਲਾਈਟਾਂ, ਸਾਰਾ ਡੀਜੇ ਸਿਸਟਮ ਲਾ ਕੇ ਜੋ ਨਾਟਕ ਹੁੰਦੇ ਹੈਗੇ, ਕਿਵੇਂ ਵੇਖਦੇ ਹੋ ਇਹਨਾਂ ਦੋਨਾਂ ਚੀਜ਼ਾਂ ਨੂੰ?
ਨਹੀਂ, ਉਹ ਇਸ ਤਰੀਕੇ ਨਾਲ ਆ ਵੀ ਜਦੋਂ ਮਤਲਬ ਕਿ ਜਿਹੜੀ ਟੀਮ ਇਦਾਂ ਕਰਦੀ ਆ, ਲਾਈਟਾਂ ਨਾਲ ਕਰਦੀ ਆ ਜਾਂ ਮਤਲਬ ਕਿ ਵੱਡੇ ਵੱਡੇ ਹਾਲਾਂ 'ਚ ਕਰਦੀਆਂ ਨੇ, ਉਹ ਜੇ ਤੁਹਾਡੇ ਕੋਲ ਬਜਟ ਹੈ ਤਾਂ ਤੁਸੀਂ ਕਰ ਸਕਦੇ ਹੋ, ਕਿਉਂਕਿ ਨਾਟਕ ਜਿਹੜਾ ਆਪਣਾ ਭਾਜੀ ਦਾ ਨਾਟਕ ਆ, ਉਹ ਨਾਟਕ ਮਤਲਬ ਸੋਚਣ ਵਾਸਤੇ, ਤੁਹਾਨੂੰ ਲੜਨ ਵਾਸਤੇ ਮਜਬੂਰ ਕਰਦਾ, ਤੁਹਾਨੂੰ ਹੱਕ ਜਿਹੜੇ ਤੁਸੀਂ ਆਪਦੇ ਹੱਕਾਂ ਵਾਸਤੇ ਬੋਲਣ ਵਾਸਤੇ ਮਜਬੂਰ ਕਰਦਾ, ਹਨਾ। ਕਈ ਨਾਟਕ ਹੁੰਦੇ ਆ ਸਿਰਫ ਐਂਟਰਟੇਨਮੈਂਟ ਵਾਸਤੇ, ਉਹ ਤੁਸੀਂ ਹਾਲਾਂ 'ਚ ਵੀ ਕਰ ਸਕਦੇ ਹੋ, ਕਿਤੇ ਵੀ ਕਰ ਸਕਦੇ ਹੋ। ਨਾਟਕ ਉਹ ਵੀ ਮਾੜਾ ਨਹੀਂ ਆ, ਉਹ ਵੀ ਕਰੀ ਜਾਂਦੇ ਨੇ, ਹਨਾ। ਉਹ ਤਰੀਕਾ ਨਹੀਂ। ਹੁਣ ਭਾਜੀ ਦਾ ਇਹ ਤਰੀਕਾ ਸੀ ਵੀ ਮੈਂ ਆਹ ਨਾਟਕ ਇੰਨਾ ਲੋਕਾਂ 'ਚ ਕਰਨਾ, ਇੰਨੇ ਪੈਸਿਆਂ 'ਚ ਕਰਨਾ, ਇੰਨਾ ਸਸਤਾ ਕਰਨਾ ਨਾਟਕ। ਕਿਉਂਕਿ ਆਪਾਂ ਨਾਟਕ ਜਿੱਥੇ ਜਿਵੇਂ ਅੱਜ ਆਪਾਂ ਇੱਥੇ ਇਕੱਠੇ ਹੋਏ ਆ, ਇੱਥੇ ਆਮ ਲੋਕਾਂ ਦੇ ਵਿੱਚ ਜਦੋਂ ਤੁਸੀਂ ਨਾਟਕ ਕਰਨਾ ਤਾਂ ਨਾਟਕ ਤੁਹਾਡਾ ਉਹ ਹੋਣਾ ਚਾਹੀਦਾ ਜਿਹੜਾ ਆਮ ਲੋਕਾਂ ਦੀ ਪਹੁੰਚ ਵਿੱਚ ਹੋਵੇ, ਜਿਹੜਾ ਉਹਨਾਂ ਨੂੰ ਸੋਚਣ ਤੇ, ਸਮਝਣ ਤੇ, ਲੜਨ ਤੇ ਮਜਬੂਰ ਕਰੇ, ਆਪਦੇ ਹੱਕਾਂ ਵਾਸਤੇ ਬੋਲਣ ਵਾਸਤੇ ਮਜਬੂਰ ਕਰੇ। ਭਾਜੀ ਦਾ ਨਾਟਕ ਇਹ ਸੀਗਾ ਕਿ ਮੈਂ ਸਸਤੇ ਤੋਂ ਸਸਤਾ ਨਾਟਕ ਕਰਾਂ ਤੇ ਵੱਧ ਤੋਂ ਵੱਧ ਲੋਕਾਂ 'ਚ ਜਾਵਾਂ, ਹਨਾ। ਭਾਜੀ ਗੁਰਸ਼ਰਨ ਬਹੁਤ ਵੱਡੇ ਵੱਡੇ ਨਾਟਕ ਵੀ ਕਰਦੇ ਰਹੇ। ਇਹ ਨਹੀਂ ਆ ਵੀ ਇਕੱਲੇ ਉਹਨਾਂ ਨੇ ਨੁੱਕੜ ਨਾਟਕ ਕੀਤੇ, ਬਹੁਤ ਵੱਡੇ ਵੱਡੇ ਹਾਲਾਂ 'ਚ ਵੀ ਨਾਟਕ ਕੀਤੇ ਨੇ, ਬੰਬੇ ਤੱਕਰ ਉਹਨਾਂ ਨੇ, ਬਾਹਰਲੇ ਮੁਲਕਾਂ ਤੱਕਰ ਵੀ ਨਾਟਕ ਕੀਤੇ ਨੇ। ਨਾਟਕ ਦੀ ਸਮਝ ਬਹੁਤ ਸੀ, ਸਕ੍ਰਿਪਟ ਦੀ ਬਹੁਤ ਸਮਝ ਸੀ। ਵੱਡੇ ਵੱਡੇ ਨਾਟਕਕਾਰਾਂ ਨੂੰ ਉਹਨਾਂ ਨੇ ਪੜ੍ਹਿਆ, ਹਨਾ। ਦੁਨੀਆ ਦਾ ਥੀਏਟਰ ਬਾਰੇ ਉਹਨਾਂ ਨੂੰ ਨੌਲੇਜ ਸੀ, ਦੁਨੀਆ ਦੇ ਸਿਨੇਮੇ ਬਾਰੇ ਉਹਨਾਂ ਨੂੰ ਨੌਲੇਜ ਸੀ, ਦੁਨੀਆ ਦੀ ਜਿਹੜੀ ਪੋਲੀਟੀਕਲ ਜਿਹੜੇ ਮੁੱਦੇ ਨੇ ਉਹਨਾਂ ਬਾਰੇ ਉਹਨਾਂ ਨੂੰ ਸਮਝ ਸੀ। ਇਹ ਨਹੀਂ ਸੀ ਵੀ ਇਕੱਲਾ ਵੀ ਤੁਸੀਂ ਆਪਾਂ ਜੇ ਉਹਨਾਂ ਨੂੰ ਐਂ ਕਹਿ ਲਈਏ ਵੀ ਭਾਜੀ ਸਿਰਫ ਵੀ ਲੋਕਾਂ ਦੇ ਵਿੱਚ ਜਾ ਕੇ ਵੀ ਛੋਟੇ ਨਾਟਕ ਕਰਦੇ, ਨੁੱਕੜ ਨਾਟਕ ਕਰਦੇ ਰਹੇ ਆ, ਬਸ ਵੀ ਇਹੀ ਉਹਨਾਂ ਦੀ ਉਹ ਆ। ਨਹੀਂ, ਭਾਜੀ ਇੱਕ ਬਹੁਤ ਕੁਆਲੀਫਾਈਡ ਬੰਦੇ ਸੀਗੇ ਜਿਨ੍ਹਾਂ ਨੂੰ ਸਾਹਿਤ ਦੀ ਬਹੁਤ ਨੌਲੇਜ ਸੀ, ਕਿਤਾਬਾਂ ਬਾਰੇ ਬਹੁਤ ਨੌਲੇਜ ਸੀ, ਹਨਾ, ਜਿਨ੍ਹਾਂ ਨੂੰ ਹਰੇਕ ਚੀਜ਼ ਬਾਰੇ ਨੌਲੇਜ ਸੀ, ਸਿਨੇਮੇ ਬਾਰੇ, ਥੀਏਟਰ ਬਾਰੇ, ਦੁਨੀਆ ਦਾ ਮਤਲਬ ਕਿ ਕਿਹੜਾ ਸਬਜੈਕਟ ਆ ਵੀ ਜਿਹੜਾ ਉਹਨਾਂ ਨੂੰ ਨਹੀਂ ਸੀ ਪਤਾ ਹਨਾ।
ਜੀ,
ਪਰ ਉਹਨਾਂ ਨੇ ਅਪਣਾਇਆ ਇਹ, ਕਿਉਂਕਿ ਇਹ ਅਪਣਾਇਆ ਇਸ ਕਰਕੇ ਕਿਉਂਕਿ ਉਹਨਾਂ ਨੇ ਵੱਧ ਤੋਂ ਵੱਧ ਲੋਕਾਂ 'ਚ ਜਾਣਾ ਸੀ ਤੇ ਲੋਕਾਂ ਨੂੰ ਜਾ ਕੇ ਜਾਗਰਤ ਕਰਨਾ ਸੀਗਾ ਇਸ ਕਰਕੇ ਭਾਜੀ ਗੁਰਸ਼ਰਨ ਭਾਜੀ ਨੇ।
ਜੀ। ਅੱਛਾ, ਉਹਨਾਂ ਦਾ ਕੋਈ ਲਿਖਿਆ ਹੋਇਆ, ਵੈਸੇ ਉਹਨਾਂ ਨੇ ਅਨੇਕਾਂ ਦਰਜਨਾਂ ਨਾਟਕ ਲਿਖੇ ਹੈਗੇ, ਕੋਈ ਤੁਹਾਨੂੰ ਕੋਈ ਵਿਸ਼ੇਸ਼ ਸਭ ਤੋਂ ਜ਼ਿਆਦਾ ਪਸੰਦੀਦਾ ਲੱਗਾ ਹੋਵੇ ਕੋਈ ਨਾਟਕ?
ਮੈਨੂੰ ਜਿਹੜੇ ਮੇਰਾ ਖਿਆਲ ਆ ਵੀ ਮੈਨੂੰ ਸਾਰੇ ਨਾਟਕ ਉਹਨਾਂ ਦੇ ਪਸੰਦ ਨੇ ਹਾਂ, ਕਿਉਂਕਿ ਉਹ ਹਰੇਕ ਨਾਟਕ ਦੇ ਵਿੱਚ ਕੋਈ ਨਾ ਕੋਈ ਗੱਲ ਆ।
ਜੀ।
ਕੋਈ ਨਾਟਕ ਇਕੱਲਾ, ਮੇਰਾ ਖਿਆਲ ਕੋਈ ਵੀ ਇਹੋ ਜਿਹਾ ਨਾਟਕ ਨਹੀਂ ਹੋਣਾ ਵੀ ਜਿਹੜਾ ਸਿਰਫ ਐਂਟਰਟੇਨਮੈਂਟ ਵਾਸਤੇ ਹੈ। ਐਂਟਰਟੇਨਮੈਂਟ ਵਾਸਤੇ ਵੀ ਲੋਕ ਨਾਟਕ ਕਰਦੇ ਨੇ, ਹਨਾ, ਤੇ ਕਰ ਸਕਦੇ ਨੇ, ਉਹ ਵੀ ਰੋਕ ਨਹੀਂ ਹੈ ਕਿਸੇ ਨੂੰ ਵੀ, ਬੰਦੇ ਨੂੰ ਵੀ ਕਰਦੇ ਨੇ ਲੋਕ, ਹਨਾ, ਉਹ ਵੀ ਇੱਕ ਵਿਧਾ ਉਹ ਵੀ ਕਰਦੇ ਨੇ।
ਜੀ,
ਤੇ ਭਾਜੀ ਦੇ ਨਾਟਕ ਇਸ ਕਰਕੇ ਮੈਨੂੰ ਜ਼ਿਆਦਾ ਪਸੰਦ ਨੇ ਕਿਉਂਕਿ ਹਰੇਕ ਨਾਟਕ ਵਿੱਚ ਤੁਸੀਂ ਕੋਈ ਵੀ ਨਾਟਕ ਪੜ੍ਹੋਗੇ, 200 ਦੇ ਕਰੀਬ ਭਾਜੀ ਦੇ ਨਾਟਕ ਹੋਣਗੇ, ਕੋਈ ਵੀ ਨਾਟਕ ਤੁਸੀਂ ਚੱਕੋਗੇ ਤੁਹਾਨੂੰ ਲੱਗੇਗਾ ਯਾਰ ਵੀ ਹਾਂ ਜਿਵੇਂ ਕੋਈ ਵੀ ਵਿਸ਼ਾ ਜਿਹੜਾ 40 ਸਾਲ ਪਹਿਲਾਂ ਦਾ ਨਾਟਕ ਲਿਖਿਆ, ਜੇ ਤੁਸੀਂ ਅੱਜ ਵੀ ਕਰੋਗੇ ਤਾਂ ਲੱਗਦਾ ਹੋਊਗਾ ਯਾਰ ਵੀ ਇਹ ਤਾਂ ਅੱਜ ਨਾਲ ਵੀ ਢੁਕਦਾ, ਹਨਾ।
ਜੀ,
ਜੇ ਆਪਾਂ ਨਵਾਂ ਜਨਮ ਨਾਟਕ ਕਰ ਲਈਏ ਤੇ ਨਵਾਂ ਜਨਮ ਦੇ ਵਿੱਚ ਅੱਜ ਵੀ ਉਹੀ ਜਿਹੜਾ ਗਰੀਬ ਲੋਕ ਆ ਹੀਨਤਾ ਮਹਿਸੂਸ ਕਰਦਾ ਜਾਂ ਜਾਤ ਪਾਤ ਨੂੰ ਉਹ ਕਰਦਾ, ਪਰ ਉਹ ਅੱਜ ਵੀ ਰੈਲੇਵੈਂਟ ਲੱਗਦਾ, ਹਨਾ। ਉਹ ਜਿਹੜੇ ਮਾੜੇ ਤੇ ਨਿਤਾਣੇ ਜਿਹੜੇ ਲੋਕ ਨੇ, ਜਿਹੜੇ ਗਲੀਆਂ ਦੇ ਵਿੱਚ, ਵਿਹੜਿਆਂ ਦੇ ਵਿੱਚ ਰਹਿੰਦੇ ਨੇ, ਭਾਜੀ ਨੇ ਮੇਰਾ ਖਿਆਲ ਜ਼ਿਆਦਾਤਰ ਉਹਨਾਂ ਵਾਸਤੇ ਨਾਟਕ ਕੀਤਾ ਤੇ ਉਹਨਾਂ ਲੋਕਾਂ ਨੂੰ ਹੀ ਜਾਗਰਤ ਕਰਨ ਵਾਸਤੇ ਜ਼ਿਆਦਾ ਤੋਂ ਜ਼ਿਆਦਾ ਅੱਗੇ ਤੁਰੇ ਨੇ ਉਹ।
ਜੀ।
ਹਨਾ, ਵੀ ਨਵੀਂ ਜ਼ਿੰਦਗੀ ਕਿਵੇਂ ਬੰਦੇ ਨੂੰ ਸੋਹਣੀ ਬਣਾਈ ਜਾ ਸਕਦੀ ਆ, ਉਸ ਤੇ ਭਾਜੀ ਦਾ ਜ਼ੋਰ ਸੀ। ਜਾਂ ਮਤਲਬ ਕਿ ਉਹਨਾਂ ਦਾ ਜਿਹੜਾ ਜ਼ੋਰ ਸੀਗਾ ਵੀ ਮਤਲਬ ਕਿ ਜਿਹੜਾ ਬਰਾਬਰੀ ਦਾ ਸਮਾਜ ਆ। ਵੀ ਬੱਚਾ, ਜਿਵੇਂ ਅਕਸਰ ਭਾਜੀ ਦੱਸਦੇ ਹੁੰਦੇ ਵੀ ਬੱਚਾ ਭਾਵੇਂ ਗਰੀਬ ਦਾ ਭਾਵੇਂ ਅਮੀਰ ਦਾ, ਉਹਨੂੰ ਪੜ੍ਹਨ ਦਾ ਹੱਕ ਹੋਣਾ ਚਾਹੀਦਾ ਤੇ ਇੱਕੋ ਜਿਹੇ ਸਕੂਲ ਹੋਣੇ ਚਾਹੀਦੇ ਨੇ, ਇੱਕੋ ਜਿਹੀਆਂ ਵਰਦੀਆਂ ਹੋਣੀਆਂ ਚਾਹੀਦੀਆਂ ਤਾਂ ਕਿ ਪਤਾ ਨਾ ਲੱਗ ਸਕੇ ਵੀ ਇਹ ਗਰੀਬ ਦਾ ਬੱਚਾ ਜਾਂ ਅਮੀਰ ਦਾ ਬੱਚਾ, ਵੀ ਉਹਨੂੰ ਪੜ੍ਹਾਈ ਦਾ ਪੂਰਾ ਹੱਕ ਮਿਲਣਾ ਚਾਹੀਦਾ। ਇਹ ਭਾਜੀ ਦਾ ਖਾਸ ਗੱਲ ਸੀ ਜਿਹੜਾ ਬਰਾਬਰੀ ਦਾ ਸਮਾਜ ਚਾਹੁੰਦੇ ਸੀ। ਭਾਜੀ ਕੁੜੀਆਂ ਵਾਸਤੇ ਬਹੁਤ ਸੋਚਦੇ ਸੀ, ਕੁੜੀਆਂ ਨੂੰ ਬਰਾਬਰਤਾ ਹੋਣੀ ਚਾਹੀਦੀ, ਉਹ ਅੱਗੇ ਵਧਣੀਆਂ ਚਾਹੀਦੀਆਂ ਨੇ।
ਜੀ।
ਹਾਂ, ਇਹ ਭਾਜੀ ਦੇ ਵੱਡੇ ਫਿਕਰ ਸੀ ਕੁੜੀਆਂ ਨੂੰ ਲੈ ਕੇ, ਬਰਾਬਰੀ ਦਾ ਸਮਾਜ, ਗਰੀਬਾਂ ਦੇ ਵਿੱਚ, ਹੈ ਨਾ, ਜਿਹੜੀਆਂ ਗਰੀਬਾਂ ਦੀਆਂ ਬੱਚੀਆਂ ਉਹ ਵੀ ਅੱਗੇ ਜਾਣੀਆਂ ਚਾਹੀਦੀਆਂ। ਇਹ ਨਹੀਂ ਹੈ ਕਿ ਵੀ ਵੱਡੇ ਪੜ੍ਹਨ ਤੇ ਵੱਡੇ ਹੀ ਉਹ ਸਾਰਾ ਕੁਝ ਦੇ ਮਾਲਕ ਹੋਣ, ਵੀ ਗਰੀਬ ਵੀ ਹੋਣ।
ਅੱਛਾ ਭਾਈ, ਤੁਹਾਨੂੰ ਇਸ ਤੋਂ ਬਾਅਦ ਵੀ ਤੁਸੀਂ ਉਸੇ ਪਰੰਪਰਾ ਨੂੰ ਜਿਉਂਦਾ ਰੱਖ ਰਹੇ ਹੈਗੇ ਆ ਲਗਾਤਾਰ, ਭਾਵੇਂ ਕਾਫੀ ਸਾਰੇ ਚੈਲੰਜਸ ਨੇ। ਇਹ ਦੱਸਿਓ ਕਿ ਉਹਨਾਂ ਦੁਆਰਾ ਜਿੰਨਾ ਕੁ ਉਹਨਾਂ ਦੇ ਨਾਲ ਤੁਹਾਡਾ ਜੀਵਨ ਬਤੀਤ ਹੋਇਆ ਜਾਂ ਉਹਨਾਂ ਦੇ ਸਕ੍ਰਿਪਟਾਂ ਤੋਂ ਤੁਸੀਂ ਜੋ ਕੁਝ ਸਿੱਖਿਆ, ਤੁਹਾਨੂੰ ਹੁਣ ਵੀ ਕਿੰਨੇ ਕੁ ਮਦਦਗਾਰ ਹੁੰਦੇ ਹੈਗੇ ਉਹ ਸਾਰੇ ਪਲ ਜਾਂ ਸਾਰੀਆਂ ਸਕ੍ਰਿਪਟਾਂ ਜਿਹੜੀਆਂ ਹੁਣ ਵਾਲੇ ਕੰਮ ਦੇ ਵਿੱਚ ਤੁਹਾਡੇ?
ਸਕ੍ਰਿਪਟਾਂ ਨੂੰ ਲੈ ਕੇ ਤਾਂ ਤੁਸੀਂ ਉਹਨਾਂ ਦਾ ਜੇ ਤੁਸੀਂ ਸਕ੍ਰਿਪਟ ਪੜ੍ਹਦੇ ਹੋ ਨਾ, ਤੁਹਾਨੂੰ ਨਵਾਂ ਕੋਈ ਨਾ ਕੋਈ ਆਈਡੀਆ ਆ ਜਾਂਦਾ ਉਹਨਾਂ ਦੀਆਂ ਸਕ੍ਰਿਪਟਾਂ ਤੋਂ। ਤੁਹਾਨੂੰ ਲੱਗ ਜਾਂਦਾ ਵੀ ਹਾਂ ਯਾਰ, ਵੀ ਆਹ ਆਪਾਂ ਕਰ ਸਕਦੇ ਹਾਂ ਜਾਂ ਇਸ ਸਕ੍ਰਿਪਟ ਨੂੰ ਆਪਾਂ ਵੀ ਅੱਜ ਦੇ ਹਿਸਾਬ ਨਾਲ ਮੋਡੀਫਾਈ ਕਰ ਸਕਦੇ ਹਾਂ। ਹੈ ਉਹ ਮਦਦਗਾਰ ਤਾਂ ਹੈਗੀਆਂ ਨੇ ਸਕ੍ਰਿਪਟਾਂ ਉਹ।
ਜੀ।
ਹਾਂ।
ਅੱਛਾ ਬਾਈ ਜੀ, ਇਹ ਜੇਕਰ ਆਪਾਂ ਦੇਖੀਏ ਤਾਂ ਲੋਕ ਜ਼ਿਆਦਾਤਰ ਮੋਬਾਈਲਾਂ ਤੇ ਹੋ ਗਏ, ਹਨਾ, ਵੀ ਸਾਰੇ ਦਾ ਸਾਰਾ ਕੁਝ ਡਿਜੀਟਲਾਈਜੇਸ਼ਨ ਹੁੰਦਾ ਜਾ ਰਿਹਾ ਹੈਗਾ। ਅਜਿਹੇ ਸਮੇਂ ਦੇ ਵਿੱਚ ਜੋ ਇਸ ਤਰ੍ਹਾਂ ਦੀ ਵਿਧਾ ਹੈਗੀ ਹੈ, ਨਾਟਕ ਦੀ ਵਿਧਾ ਹੈਗੀ, ਕਿਉਂਕਿ ਵੈਬ ਸੀਰੀਜ਼ ਚੱਲ ਪਈਆਂ ਜਾਂ ਹੋਰ ਛੋਟੀਆਂ ਟੈਲੀ ਫਿਲਮਾਂ ਚੱਲ ਪਈਆਂ ਜਾਂ ਇਸ ਤੋਂ ਇਲਾਵਾ ਛੋਟੀਆਂ ਛੋਟੀਆਂ ਲੋਕੀ ਵੀ ਬਣਾਉਣ ਲੱਗ ਗਏ ਇਸ ਤਰੀਕੇ ਦੇ ਨਾਲ, ਕਦੇ ਐ ਨਹੀਂ ਆਇਆਗਾ ਕਿ ਇਹ ਰਸਤਾ ਛੱਡ ਕੇ ਆ ਜਿਹੜਾ ਵੀ ਹੋਰ ਪਾਸੇ ਵੀ ਪੈਸੇ ਧੇਲੇ ਬਣਦੇ ਹੈਗੇ, ਉਹ ਰਸਤਾ ਅਪਣਾ ਲਈਏ?
ਨਹੀਂ, ਇਹ ਮੈਨੂੰ ਲੱਗਦਾ ਵੀ ਐ ਨਹੀਂ ਹੈਗਾ ਵੀ ਇਹ ਮਾੜਾ ਨਹੀਂ ਹੈਗਾ। ਜੇ ਕੋਈ ਕੰਮ ਕਰਦਾ, ਜੇ ਕੋਈ ਲੱਗਦਾ ਕੋਈ ਕਿਸੇ ਨੂੰ ਰੁਜ਼ਗਾਰ ਦੇ ਰਿਹਾ ਇਹ ਕੰਮ, ਤਾਂ ਮੇਰੇ ਖਿਆਲ ਠੀਕ ਆ, ਕਰ ਲੈਣਾ ਚਾਹੀਦਾ, ਐਡਾ ਨਹੀਂ ਹੈਗਾ ਮਸਲਾ। ਜਿਹੜਾ ਨਾਟਕ ਆ, ਜਿਹੜਾ ਨਾਟਕ ਵੀ ਕਰੀ ਜਾਂਦੇ ਨੇ, ਹਨਾ, ਨਾਟਕ ਦਾ ਰੁਝਾਨ ਹੁਣ ਘੱਟ ਆ ਪਹਿਲਾਂ ਨਾਲੋਂ।
ਜੀ।
ਵੀ ਵੈਬ ਸੀਰੀਜ਼ਾਂ ਨੇ, ਸਾਰਾ ਕੁਝ ਹੈਗਾ, ਕਿਉਂਕਿ ਪਹਿਲਾਂ ਇੰਨੇ ਸਾਧਨ ਨਹੀਂ ਸੀ, ਹੁਣ ਸਾਧਨ ਨੇ। ਟਾਈਮ ਦੇ ਹਿਸਾਬ ਨਾਲ ਮੇਰੇ ਖਿਆਲ ਠੀਕ ਆ, ਚੱਲੀ ਜਾ ਰਿਹਾ ਸਭ ਕੁਝ।
ਗੁਜ਼ਾਰਾ ਹੋ ਜਾਂਦਾ ਕਿਉਂਕਿ ਟੀਮ ਹੈਗੀ ਆ ਪ੍ਰੋਪਰ ਤੋਂ, ਤੁਸੀਂ ਪੰਜ ਜਾਣੇ ਹੋ, ਹਨਾ? ਤੇ ਜੇਕਰ ਦੇਖੀਏ ਤਾਂ ਪੰਜਾਬੀ ਦੀ ਕਹਾਵਤ ਆ, ਜੇ ਪੇਟ ਨਾ ਪਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ ਵਾਲੀ ਗੱਲ ਆ। ਤੇ ਗੁਜ਼ਾਰਾ ਹੋ ਜਾਂਦਾ ਹੈਗਾ ਨਾਟਕ ਦੇ ਵਿੱਚੋਂ ਜਾਂ ਹੋਰ ਵੀ ਕੋਈ ਸੋਰਸ
ਨਹੀਂ, ਗੁਜ਼ਾਰਾ ਦੇਖੋ ਨਾਟਕ ਦੇ ਵਿੱਚੋਂ ਤਾਂ ਨਹੀਂ ਹੋ, ਅੱਜ ਕੱਲ੍ਹ ਉਹ ਗੁਜ਼ਾਰਾ ਨਹੀਂ ਹੈਗਾ। ਨਾਟਕ ਦੇ ਵਿੱਚੋਂ ਤਾਂ ਤੁਹਾਨੂੰ ਮਤਲਬ ਕਿ ਜਾਂ ਤਾਂ ਬਹੁਤ ਸਾਰੇ ਨਾਟਕ ਹੋਣ, ਹੁਣ ਉਵੇਂ ਨਾਟਕ ਨਹੀਂ ਹੈਗੇ ਪਹਿਲਾਂ ਵਾਂਗੂ। ਤੇ ਫਿਰ ਗੁਜ਼ਾਰੇ ਵਾਸਤੇ ਫਿਰ ਅਸੀਂ ਵੀ ਫਿਲਮਾਂ ਕਰਦੇ ਹਾਂ।
ਜੀ।
ਹਨਾ, ਕਿਉਂਕਿ
ਅੱਛਾ, ਕਿਸੇ ਫਿਲਮ ਦੇ ਵਿੱਚ ਹਾਲ ਤੀਕ ਅਪਣਾਇਆ ਹੱਥ ਜਾਂ ਕਿਸੇ ਵੈਬ ਸੀਰੀਜ਼ ਦੇ ਵਿੱਚ?
ਹਾਂ, ਫਿਲਮਾਂ ਮੈਂ ਕੀਤੀਆਂ ਹੋਈਆਂ ਨੇ, ਕਾਫੀ ਸਾਰੀਆਂ ਫਿਲਮਾਂ ਕੀਤੀਆਂ ਹੋਈਆਂ ਨੇ।
ਜੀ।
ਹਾਂ।
ਮਤਲਬ ਕਿ ਇਸ ਸਾਲ ਮੇਰਾ ਖਿਆਲ ਜਿਹੜੇ 2024 ਦੇ ਵਿੱਚ ਜਿੰਨੀਆਂ ਫਿਲਮਾਂ ਆਈਆਂ ਨੇ, ਮੇਰੇ ਖਿਆਲ 2024 'ਚ ਮੇਰੀਆਂ ਚਾਰ ਪੰਜ ਫਿਲਮਾਂ ਰਿਲੀਜ਼ ਹੋਈਆਂ ਹੋਣਗੀਆਂ।
ਜੀ।
ਜਿਨ੍ਹਾਂ ਦੇ ਵਿੱਚੋਂ ਜੱਟ ਐਂਡ ਜੂਲੀਅਟ 3 ਸੀ, 3 ਸੀ, ਛਿੰਦਾ ਛਿੰਦਾ ਸੀ, ਬੂਹੇ ਬਾਰੀਆਂ ਸੀ,
ਜੀ। ਜੀ।
ਓਏ ਭੋਲੇ ਓਏ ਸੀ।
ਜੀ।
ਹਾਂ, ਪੰਜ ਛੇ ਫਿਲਮਾਂ ਤਾਂ ਮੇਰੇ ਖਿਆਲ ਇਸੇ ਵੀ ਸਾਲ 'ਚ ਹੀ ਰਿਲੀਜ਼ ਹੋਈਆਂ ਸੀ।
ਹੂੰ।
ਤੇ ਹੁਣ ਆਉਣ ਵਾਲੇ ਸਾਲ ਦੇ ਵਿੱਚ ਵੀ 25 ਜਿਵੇਂ ਚੜ੍ਹ ਹੀ ਗਿਆ ਹੁਣ, ਤੇ ਇਹਦੇ ਵਿੱਚ ਹੁਣ ਚੜ੍ਹਦੇ ਸਾਲ ਹੀ ਇੱਕ ਫਿਲਮ ਜਿਹੜੀ ਫਰਵਰੀ 'ਚ ਰਿਲੀਜ਼ ਹੋ ਰਹੀ ਆ, ਇਲਤੀ।
ਹੂੰ। ਹੂੰ।
ਉਸ ਤੋਂ ਬਾਅਦ ਐਂ ਲਗਾਤਾਰ ਹੈਗੀਆਂ, ਇਸ ਸਾਲ ਦੇ ਵਿੱਚ ਵੀ ਪੰਜ ਛੇ ਫਿਲਮਾਂ ਹੋਰ ਰਿਲੀਜ਼ ਹੋ ਜਾਣਗੀਆਂ।
ਜੀ।
ਹਾਂ।
ਅੱਛਾ, ਤੁਹਾਨੂੰ ਲੱਗਦਾ ਹੈਗਾ ਕਿਤੇ ਨਾ ਕਿਤੇ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਸਕਸੈਸਫੁੱਲ ਹੁੰਦੇ ਹੋ ਤਾਂ ਕਿਤੇ ਨਾ ਕਿਤੇ ਉਹ ਜੋ ਤੁਸੀਂ ਪੜ੍ਹਿਆ, ਜੋ ਕੁਝ ਸਿੱਖਿਆ ਭਾਜੀ ਹਰਾਂ ਤੋਂ, ਉਹ ਤੁਹਾਡੇ ਕੰਮ ਆਊ?
ਹਾਂ, ਬਿਲਕੁਲ, ਕਿਉਂਕਿ ਜਿਹੜਾ ਬੇਸ ਆ ਨਾ, ਉਹ ਭਾਜੀ ਦੀ ਟੀਮ ਤੋਂ ਹੀ ਜਿਹੜਾ ਮੇਰਾ ਬਣਿਆ, ਇੱਥੋਂ ਹੀ ਮੈਂ ਸ਼ੁਰੂਆਤ ਕੀਤੀ ਹੈ, ਇੱਥੋਂ ਹੀ।
ਹੂੰ।
ਜੇ ਇਹ ਨਾ ਹੁੰਦਾ ਤਾਂ ਮੇਰੇ ਕੋਲੇ ਉਹ ਨਾ ਹੁੰਦਾ, ਹੈ ਨਾ, ਉਹ ਕੰਮ ਹੀ ਨਹੀਂ ਸੀ ਹੋਣਾ।
ਜੀ।
ਕਿਉਂਕਿ ਜਿਹੜਾ ਮੈਨੂੰ ਸਿਖਾਉਣ ਵਾਲੇ ਨੇ ਜਾਂ ਅੱਗੇ ਵਧਣ ਦਾ ਰਸਤਾ ਤਾਂ ਮੇਰੇ ਖਿਆਲ ਮੈਂ ਭਾਜੀ ਦੀ ਟੀਮ ਤੋਂ ਹੀ ਸਿੱਖਿਆ।
ਜੀ।
ਪਰ ਇਹ ਕੰਮ ਜ਼ਿਆਦਾ ਇਸ ਕਰਕੇ ਕਿਉਂਕਿ ਇੱਕ ਤਾਂ ਭਾਜੀ ਦਾ ਕੰਮ ਆ, ਤੇ ਸਾਨੂੰ ਮੈਂ ਕਦੇ ਵੀ ਨਹੀਂ ਸੋਚਦਾ ਵੀ ਯਾਰ ਮੈਂ ਨਾਟਕ ਨੂੰ ਛੱਡਾਂਗਾ, ਭਾਵੇਂ ਕਿੰਨੀਆਂ ਮਰਜ਼ੀ ਫਿਲਮਾਂ ਕਰ ਲਈਏ ਅਸੀਂ, ਉਹ ਨਹੀਂ ਹੈਗਾ।
ਹੂੰ। ਹੂੰ।
ਨਾਟਕ ਨੂੰ ਅਸੀਂ ਕਦੇ ਨਹੀਂ ਛੱਡਾਂਗੇ, ਨਾ ਭਾਜੀ ਦੇ ਕੰਮ ਨੂੰ ਛੱਡਣਾ, ਨਾ ਇਸ ਟੀਮ ਨੂੰ ਅਸੀਂ ਕਦੇ ਛੱਡਾਂਗੇ, ਕਿਉਂਕਿ ਇਹ ਪਹਿਲਾ ਕੰਮ ਆ। ਉਹ ਤਾਂ ਇਹ ਕਹਿੰਦੇ ਆ ਵੀ ਜਿਵੇਂ ਉਹ ਕੰਮ ਤਾਂ ਇਹ ਆ ਵੀ ਚਲੋ ਵੀ ਰੋਟੀ ਪਾਣੀ ਵਾਸਤੇ ਕਰਨਾ ਪੈਂਦਾ, ਪਰ ਇਹ ਕੰਮ ਪਹਿਲ ਦੇ ਆਧਾਰ 'ਤੇ ਆ।
ਜੀ। ਹੂੰ। ਜੀ।
ਰੁਜ਼ਗਾਰ ਵੀ ਇਹ ਦੇ ਸਕਦਾ ਤੁਹਾਨੂੰ ਨਾਟਕ, ਜੇ ਨਾਟਕ ਹੋਣਗੇ ਤਾਂ ਰੁਜ਼ਗਾਰ ਵੀ ਤੁਹਾਨੂੰ ਦੇਗਾ ਹੀ ਨਾ, ਹੈ ਨਾ।
ਹੂੰ। ਜੀ।
ਇਹ ਕੰਮ ਪਹਿਲਾਂ, ਫਿਲਮਾਂ ਤਾਂ ਦੂਜਾ ਸੈਕੰਡਰੀ ਆ ਉਹ ਤਾਂ, ਹੈ ਨਾ।
ਜੀ। ਜੀ।
ਇਹ ਕੰਮ ਪਹਿਲਾਂ, ਇਹਨੂੰ ਅਸੀਂ ਕਦੇ ਵੀ ਨਹੀਂ ਭੁੱਲ ਸਕਦੇ, ਨਾ ਇਹਨੂੰ ਛੱਡ ਸਕਦੇ ਹਾਂ ਅਤੇ ਨਾ ਭਾਜੀ ਦੀ ਟੀਮ ਛੱਡ ਸਕਦੇ ਹਾਂ, ਕਿਉਂਕਿ ਜਿਹੜੀ ਵਿਰਾਸਤ ਮੇਰੀ ਝੋਲੀ ਆ, ਮੈਨੂੰ ਲੱਗਦਾ ਭਾਜੀ ਦੇ ਬਹੁਤ ਸਾਰੇ ਕਲਾਕਾਰ ਨੇ, ਬਹੁਤ ਸਾਰੇ ਸ਼ਾਗਿਰਦ ਨੇ, ਪਰ ਮੈਨੂੰ ਲੱਗਦਾ ਵੀ ਇਹ ਜਿਹੜੀ ਮੇਰੀ ਐਂਡ ਟਾਈਮ 'ਤੇ ਮੇਰੀ ਝੋਲੀ ਪੈ ਗਿਆ, ਉਹ ਹੋਰ ਕਲਾਕਾਰਾਂ ਕੋਲੇ ਨਹੀਂ ਆ ਵਿਚਾਰਿਆਂ ਕੋਲੇ, ਹੈ ਨਾ।
ਹੂੰ। ਹੂੰ। ਜੀ।
ਇਸ ਕਰਕੇ ਮੈਂ ਚਾਹੁੰਦਾ ਕਿ ਜਿਹੜਾ ਮੇਰੀ ਝੋਲੀ ਜਿਹੜੀ ਚੀਜ਼ ਪਈ ਆ ਅਤੇ ਮੈਂ ਇਹਨੂੰ ਉਸੇ ਤਰ੍ਹਾਂ ਅੱਗੇ ਤੋਰਦਾ ਰਹਾਂ, ਵੰਡਦਾ ਰਹਾਂ।
ਜਦੋਂ ਸਟੇਜ ਦੇ ਉੱਤੇ ਜਾਂਦੇ ਹੋ, ਲੋਕਾਂ ਨੂੰ ਦੇਖਦੇ ਹੋ, ਸਭ ਤੋਂ ਪਹਿਲਾਂ ਮਨ ਦੇ ਵਿੱਚ ਕੀ ਆਉਂਦਾ ਹੈਗਾ, ਕੀ ਖਿਆਲ ਆਉਂਦਾ ਹੈਗਾ?
ਉਸ ਟਾਈਮ ਤਾਂ ਨਾਟਕ ਦੇ ਹਿਸਾਬ ਨਾਲ ਕਰੈਕਟਰ 'ਚ ਹੀ ਹੁੰਦੇ ਆ, ਉਹ ਤੋਂ ਬਾਅਦ ਤਾਂ ਫਿਰ ਕੋਈ ਐਡਾ ਮਸਲਾ ਨਹੀਂ, ਉਹ ਤੋਂ ਬਾਅਦ ਚੱਲ ਸੋ ਚੱਲ ਹੀ ਕੰਮ ਫਿਰ ਤਾਂ।
ਅੱਛਾ, ਜਦੋਂ ਇੱਕ ਵਾਰੀ ਕੋਈ ਵੀ ਕਰੈਕਟਰ ਨਿਭਾਉਣ ਲੱਗ ਜਾਂਦੇ ਹੋ ਫਿਰ ਪਤਾ ਨਹੀਂ ਲੱਗਦਾ ਗਾ?
ਹੂੰ ਨਹੀਂ, ਫੇਰ ਨਹੀਂ, ਫੇਰ ਤਾਂ ਉਸੇ ਕਰੈਕਟਰ ਦੇ ਹਿਸਾਬ ਨਾਲ ਚੱਲਣਾ ਪੈਂਦਾ ਨਾ।
ਜੀ।
ਹਾਂ
ਅੱਛਾ ਵੀ ਇਹ ਦੱਸਿਓ ਕਿ ਕੁਛ ਕੁ ਚੀਜ਼ਾਂ ਤਾਂ ਬੰਦੇ ਦੇ ਅੰਦਰ ਹੀ ਹੁੰਦੀਆਂ ਹੁੰਦੀਆਂ ਵੀ ਜਿਵੇਂ ਐਕਟਿੰਗ, ਕੁਛ ਕੁ ਬੰਦੇ ਸ਼ੁਰੂਆਤੀ ਐਕਟਰ ਹੁੰਦੇ ਹੈਗੇ ਆ ਬਚਪਨ ਤੋਂ ਹੀ, ਚਾਹੇ ਉਹ ਕੁਦਰਤੀ ਤੌਰ ਦੇ ਉੱਤੇ ਐਕਟਰ ਹੁੰਦੇ।
ਜੀ ਜੀ। ਹੂੰ ਹਾਂ। ਹੂੰ
ਐਕਟਿੰਗ ਸਿੱਖੀ ਜਾ ਸਕਦੀ ਹੈ ਤੁਹਾਡੇ ਅਨੁਸਾਰ?
ਨਹੀਂ, ਜੇ ਤੁਹਾਡੇ ਅੰਦਰ ਹੈਗਾ ਤਾਂ ਤੁਸੀਂ ਉਹਨੂੰ ਨਿਖਾਰ ਸਕਦੇ ਹੋ।
ਹੂੰ।
ਜੇ ਤੁਹਾਡੇ ਅੰਦਰ ਕੁਝ ਹੈਗਾ ਤਾਂ ਉਹਨੂੰ ਉਹ ਬਾਹਰ ਆ ਸਕਦਾ, ਕਿਉਂਕਿ ਕਈ ਬੰਦਿਆਂ ਦੇ ਅੰਦਰ ਹੁੰਦਾ, ਉਹਨਾਂ 'ਚ ਕੌਨਫੀਡੈਂਸ ਨਹੀਂ ਹੁੰਦਾ।
ਹੂੰ। ਜੀ।
ਤੇ ਜੇ ਤੁਸੀਂ ਨਾਟਕ ਕਰਦੇ ਹੋ ਜਾਂ ਕਿਸੇ ਫਿਲਮ 'ਚ ਕਰ ਰਹੇ ਹੋ ਤਾਂ ਤੁਹਾਨੂੰ ਕੌਨਫੀਡੈਂਸ ਆ ਰਿਹਾ, ਤੇ ਇਹਦਾ ਮਤਲਬ ਤੁਹਾਡੇ ਅੰਦਰੋਂ ਬਾਹਰ ਨਿਕਲ ਸਕਦੀ ਹੈ।
ਜੀ।
ਹਾਂ,
ਅੱਛਾ, ਲੋਕਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋ ਆਖਰ ਦੇ ਉੱਤੇ?
ਲੋਕਾਂ ਨੂੰ ਤਾਂ ਬਸ ਲੋਕ ਖੁਦ ਹੀ ਸਿਆਣੇ ਨੇ, ਸੰਦੇਸ਼ ਦੇਣ ਨੂੰ ਤਾਂ ਮੈਨੂੰ ਲੱਗਦਾ ਵੀ ਮੈਂ ਅਜੇ ਐਡਾ ਨਹੀਂ ਹੋਇਆ ਵੀ ਸੰਦੇਸ਼ ਲੋਕ ਸਿਆਣੇ ਨੇ, ਪਰ ਫਿਰ ਵੀ ਇਹੀ ਹੈ ਕਿ ਬਸ ਰਲ ਕੇ ਰਹੋ ਤੇ ਆਪਦੇ ਹੱਕਾਂ ਲਈ ਲੜਦੇ ਰਹੋ।
ਜੀ। ਜੀ, ਧੰਨਵਾਦ ਜੀ।
ਧੰਨਵਾਦ।